ਮਾਈ ਭਾਗੋ, ਜਿਸ ਨੂੰ ਮਾਤਾ ਭਾਗ ਕੌਰ ਵੀ ਕਿਹਾ ਜਾਂਦਾ ਹੈ, ਸਤਾਰਾਂ ਸੌ ਪੰਜ ਵਿੱਚ ਜੰਗ ਦੇ ਮੈਦਾਨ ਵਿੱਚ ਫੌਜਾਂ ਦੀ ਅਗਵਾਈ ਕਰਨ ਵਾਲੀ ਪੰਜਾਬ ਦੀ ਪਹਿਲੀ ਔਰਤ ਸੀ। ਅੱਜ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਝਬਾਲ ਕਲਾਂ ਵਿੱਚ ਜੰਮੀ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਧਾਲੂ ਪੈਰੋਕਾਰ ਸੀ। ਸੰਨ ਸਤਾਰਾਂ ਸੌ ਚਾਰ ਵਿੱਚ ਅਨੰਦਪੁਰ ਸਾਹਿਬ ਸ਼ਹਿਰ ਮੁਗਲ ਸੈਨਾ ਅਤੇ ਸਥਾਨਕ ਪਹਾੜੀ ਸਰਦਾਰਾਂ ਦੀਆਂ ਸਾਂਝੀਆਂ ਫੌਜਾਂ ਦੁਆਰਾ ਨਿਰੰਤਰ ਘੇਰਾਬੰਦੀ ਅਧੀਨ ਸੀ, ਜਦ ਉਸ ਦੇ ਪਿੰਡ ਦੇ ਚਾਲੀ ਸਿੱਖ ਪੈਰੋਕਾਰਾਂ ਨੇ ਲੜਾਈ ਦੇ ਉਲਟ ਹਾਲਾਤ ਵਿੱਚ ਆਪਣੇ ਗੁਰੂ ਨੂੰ ਛੱਡਣ ਦਾ ਫੈਸਲਾ ਕੀਤਾ, ਤਾਂ ਬਹੁਤ ਦੁਖੀ ਮਾਈ ਭਾਗੋ ਨੇ ਇਸ ਵਿੱਚੋਂ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਆਪਣਾ ਮਨ ਬਦਲਣ ਲਈ ਮਨਾਉਣ ਦੀ ਬਜਾਏ ਉਹ ਖੁਦ ਜੰਗੀ ਸ਼ਸਤਰ ਵਿੱਚ ਫਿੱਟ ਹੋ ਗਈ ਅਤੇ ਖਿਦਰਾਨੇ ਦੀ ਲੜਾਈ ਵਿੱਚ ਸਵਾਰ ਹੋ ਗਈ, ਜਿਸ ਨਾਲ ਚਾਲੀ ਸਿੱਖ ਪੁਰਸ਼ਾਂ ਨੂੰ ਉਸ ਦੀ ਮਿਸਾਲ ਉੱਤੇ ਚੱਲਣ ਲਈ ਸ਼ਰਮਿੰਦਾ ਹੋਣਾ ਪਿਆ। ਉਸ ਦੀ ਅਗਵਾਈ ਵਿੱਚ ਸਿੱਖ ਪੁਰਸ਼ ਆਪਣੇ ਮਰਨ ਵਾਲੇ ਸਾਹ ਤੱਕ ਬੇਰਹਿਮੀ ਨਾਲ ਲੜੇ, ਜਿਸ ਨਾਲ ਦੁਸ਼ਮਣ ਨੂੰ ਪਿੱਛੇ ਹਟਣਾ ਪਿਆ। ਬਾਅਦ ਵਿੱਚ ਗੁਰੂ ਜੀ ਨੇ ਮਾਫ਼ ਕੀਤੇ ਚਾਲੀ ਸਿੱਖ ਪੁਰਸ਼ਾਂ ਦੇ ਚਾਲੀ ਮੁਕਤੇ ਅਤੇ ਖਿਦਰਾਨਾ ਪਿੰਡ ਦਾ ਨਾਂ ਬਦਲ ਕੇ ਮੁਕਤਸਰ ਰੱਖ ਦਿੱਤਾ। ਜਿੱਥੋਂ ਤੱਕ ਮਾਈ ਭਾਗੋ ਦੀ ਗੱਲ ਹੈ, ਉਹ ਜੰਗ ਦੇ ਮੈਦਾਨ ਵਿੱਚ ਇੰਨੀ ਚੰਗੀ ਸੀ ਕਿ ਉਸ ਨੇ ਉਸ ਦੀ ਅੰਗ ਰੱਖਿਅਕ ਬਣਨ ਦੀ ਇੱਛਾ ਨੂੰ ਪੂਰਾ ਕੀਤਾ। ਦਿਲਚਸਪ ਗੱਲ ਇਹ ਹੈ ਕਿ ਮਾਈ ਭਾਗੋ ਦੇ ਹਥਿਆਰ ਅਜੇ ਵੀ ਸਿੱਖ ਅਜਾਇਬ ਘਰਾਂ ਵਿੱਚ ਪਾਏ ਜਾ ਸਕਦੇ ਹਨ ਅਤੇ ਪੰਜਾਬ ਦੇ Armed Forces Preparatory Institute for Girls ਉਹਨਾਂ ਦੇ ਨਾਮ ਉੱਤੇ ਰੱਖਿਆ ਗਿਆ ਹੈ। ਪੰਜਾਬ ਦੇ ਸਥਾਨਕ ਲੋਕ ਕਥਾਵਾਂ ਵਿੱਚ ਬਟਾਲਾ ਦੀ ਰਾਣੀ ਸਦਾ ਕੌਰ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਸੱਤਾ ਵਿੱਚ ਸ਼ਾਨਦਾਰ ਵਾਧੇ ਦਾ ਮੁੱਖ ਆਰਕੀਟੈਕਟ ਮੰਨਿਆ ਜਾਂਦਾ ਹੈ। ਕਨ੍ਹਈਆ ਮਿਸਲ ਦੇ ਨੇਤਾ, ਉਹ ਰਣਜੀਤ ਸਿੰਘ ਦੀ ਸੱਸ ਸੀ ਅਤੇ ਬਾਅਦ ਵਿੱਚ ਉਸ ਦੇ ਮਾਪਿਆਂ ਦੀ ਮੌਤ ਤੋਂ ਬਾਅਦ ਉਸ ਦੀ ਇਕਲੌਤੀ ਰੀਜੈਂਟ ਸੀ। ਇਹ ਕੌਰ ਦੀ ਚੰਗੀ ਸਲਾਹ ਅਤੇ ਭੌਤਿਕ ਸਰੋਤ ਸਨ ਜਿਨ੍ਹਾਂ ਨੇ ਨੌਜਵਾਨ ਰਾਜਕੁਮਾਰ ਨੂੰ ਆਪਣੇ ਵਿਰੋਧੀ ਮੁਖੀਆਂ ਨੂੰ ਹਰਾਉਣ, ਮਹਾਰਾਜਾ ਦਾ ਖਿਤਾਬ ਸੰਭਾਲਣ ਅਤੇ ਪੰਜਾਬ ਨੂੰ ਇੱਕ ਰਾਸ਼ਟਰ ਰਾਜ ਵਿੱਚ ਇਕਜੁੱਟ ਕਰਨ ਵਿੱਚ ਸਹਾਇਤਾ ਕੀਤੀ। ਫੌਜੀ ਮਾਸਟਰਮਾਈਂਡ ਨੇ ਰਣਜੀਤ ਸਿੰਘ ਦੇ ਨਾਲ ਆਪਣੀਆਂ ਜੰਗੀ ਮੁਹਿੰਮਾਂ ਵਿੱਚ ਫੌਜਾਂ ਦੀ ਅਗਵਾਈ ਵੀ ਕੀਤੀ ਅਤੇ ਕੂਟਨੀਤਿਕ ਮੇਜ਼ਾਂ 'ਤੇ ਗੱਲਬਾਤ ਕੀਤੀ। ਉਸ ਨੂੰ ਅੰਮ੍ਰਿਤਸਰ, ਚਿਨੌਟ, ਕਸੂਰ ਅਤੇ ਕਾਂਗੜਾ ਦੀਆਂ ਮੁਹਿੰਮਾਂ ਦੌਰਾਨ ਉਸ ਦੀ ਸ਼ਾਨਦਾਰ ਬਹਾਦਰੀ ਅਤੇ ਜੰਗੀ ਰਣਨੀਤੀਆਂ ਲਈ ਯਾਦ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਹਜ਼ਾਰਾ ਅਤੇ ਅਟੋਕ ਦੇ ਮਾਰਸ਼ਲ ਪਠਾਨਾਂ ਵਿਰੁੱਧ ਮੁਹਿੰਮਾਂ ਦੌਰਾਨ ਵੀ ਇਹ ਕੌਰ ਹੀ ਸੀ ਜਿਸ ਨੇ ਇੱਕ ਫੌਜੀ ਰਣਨੀਤੀਕਾਰ ਵਜੋਂ ਅਗਵਾਈ ਕੀਤੀ। ਦਿਲਚਸਪ ਗੱਲ ਇਹ ਹੈ ਕਿ ਉਸ ਨੂੰ ਅਫਗਾਨ ਰਿਕਾਰਡ ਵਿੱਚ ਉਸ ਸਮੇਂ ਦੇ ਸਭ ਤੋਂ ਮਹਾਨ ਜਨਰਲਾਂ ਵਿੱਚੋਂ ਇੱਕ ਵਜੋਂ ਜ਼ਿਕਰ ਕੀਤਾ ਗਿਆ ਹੈ। ਪੰਜਾਬ ਸਾਮਰਾਜ ਦੀ ਆਖਰੀ ਰਾਣੀ ਮਹਾਰਾਣੀ ਜਿੰਦ ਕੌਰ ਨੇ ਭਾਰਤ ਵਿੱਚ ਬ੍ਰਿਟਿਸ਼ ਸ਼ਾਸਨ ਦੇ ਵਿਰੁੱਧ ਦੋ ਜੰਗਾਂ ਕੀਤੀਆਂ ਸਨ। ਬਸਤੀਵਾਦੀ ਸ਼ਾਸਨ ਵਿਰੁੱਧ ਉਸ ਦੀ ਮੁਹਿੰਮ ਉਦੋਂ ਸ਼ੁਰੂ ਹੋਈ ਜਦੋਂ ਉਹ ਹਜੇ ਵੀ ਵੀਹ ਸਾਲਾਂ ਦੀ ਸੀ। ਉਸ ਦੇ ਪਤੀ, ਪੰਜਾਬ ਦੇ ਆਖਰੀ ਮਹਾਰਾਜਾ ਦੀ ਅਠਾਰਾਂ ਸੌ ਉਨਤਾਲੀ ਵਿੱਚ ਇੱਕ ਸਟ੍ਰੋਕ ਨਾਲ ਮੌਤ ਹੋ ਗਈ ਸੀ ਅਤੇ ਅੰਗਰੇਜ਼ ਉਸ ਦੇ ਬੱਚੇ ਪੁੱਤਰ ਅਤੇ ਵਾਰਸ ਦਲੀਪ ਸਿੰਘ ਤੋਂ ਰਾਜ ਖੋਹਣ ਦੀ ਕੋਸ਼ਿਸ਼ ਕਰ ਰਹੇ ਸਨ।
ਉੱਨੀਵੀਂ ਸਦੀ ਦੇ ਭਾਰਤ ਦੇ ਸਭ ਤੋਂ ਸ਼ਾਨਦਾਰ ਪਾਤਰਾਂ ਵਿੱਚੋਂ ਇੱਕ, ਬਹਾਦਰ ਰਾਣੀ ਨੇ ਦਰਬਾਰ ਦੀ ਅਗਵਾਈ ਕੀਤੀ, ਸਤੀ ਅਤੇ ਪਰਦਾ ਦੇ ਪ੍ਰਚਲਿਤ ਰੀਤੀ-ਰਿਵਾਜਾਂ ਨੂੰ ਰੱਦ ਕਰ ਦਿੱਤਾ ਅਤੇ ਮੰਤਰੀਆਂ ਅਤੇ ਫੌਜਾਂ ਨਾਲ ਮੀਟਿੰਗਾਂ ਕੀਤੀਆਂ, ਜਿਨ੍ਹਾਂ ਸਾਰਿਆਂ ਨੇ ਉਸ ਦੀ ਸਲਾਹ ਦੀ ਪਾਲਣਾ ਕੀਤੀ। ਪਹਿਲੇ ਐਂਗਲੋ-ਸਿੱਖ ਯੁੱਧ ਵਿੱਚ ਹਾਰਨ ਤੋਂ ਬਾਅਦ ਵੀ ਉਸ ਦੀ ਸ਼ਕਤੀ ਅਤੇ ਪ੍ਰਭਾਵ ਨਿਰੰਤਰ ਜਾਰੀ ਰਿਹਾ। ਇਸ ਦਾ ਮੁਕਾਬਲਾ ਕਰਨ ਲਈ ਅੰਗਰੇਜ਼ਾਂ ਨੇ ਉਸ ਦੇ ਛੋਟੇ ਪੁੱਤਰ ਨੂੰ ਇੰਗਲੈਂਡ ਲੈ ਕੇ ਜਾਂਦੇ ਹੋਏ ਉਸ ਨੂੰ ਕੈਦ ਕਰ ਕੇ ਜਲਾਵਤਨ ਕਰ ਦਿੱਤਾ। ਤੇਰਾਂ ਸਾਲ ਤੋਂ ਵੱਧ ਸਮਾਂ ਬੀਤ ਜਾਣ ਤੋਂ ਬਾਅਦ ਉਸ ਨੂੰ ਆਪਣੀ ਮਾਂ ਨੂੰ ਮਿਲਣ ਅਤੇ ਉਸ ਨੂੰ ਲੰਡਨ ਲਿਆਉਣ ਦੀ ਆਗਿਆ ਦਿੱਤੀ ਗਈ, ਜਿੱਥੇ ਉਹ ਅਠਾਰਾਂ ਸੌ ਤਰੇਹਠ ਵਿੱਚ ਛਿਆਲੀ ਸਾਲ ਦੀ ਉਮਰ ਵਿੱਚ ਆਪਣੀ ਮੌਤ ਤੱਕ ਰਹੀ। ਪਟਿਆਲਾ ਦੇ ਰਾਜਾ ਸਾਹਿਬ ਸਿੰਘ ਦੀ ਵੱਡੀ ਭੈਣ ਰਾਜਕੁਮਾਰੀ ਬੀਬੀ ਸਾਹਿਬ ਕੌਰ ਉਹਨਾਂ ਕੁਝ ਭਾਰਤੀ ਔਰਤਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਇੱਕ ਬ੍ਰਿਟਿਸ਼ ਜਨਰਲ ਵਿਰੁੱਧ ਲੜਾਈ ਜਿੱਤੀ ਹੈ। ਸਤਾਰਾਂ ਸੌ ਇਕਹੱਤਰ ਵਿੱਚ ਜੰਮੀ ਕੌਰ ਦਾ ਵਿਆਹ ਛੋਟੀ ਉਮਰ ਵਿੱਚ ਹੀ ਫਤਿਹਗੜ੍ਹ, ਮੌਜੂਦਾ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ, ਦੇ ਜੈਮਲ ਸਿੰਘ ਨਾਲ ਹੋਇਆ ਸੀ। ਸੰਨ ਸਤਾਰਾਂ ਸੌ ਤਰਾਨਵੇਂ ਵਿੱਚ ਆਪਣੇ ਰਾਜ ਦੇ ਅੰਦਰ ਵੱਧ ਰਹੇ ਮਤਭੇਦਾਂ ਅਤੇ ਸੁਰੱਖਿਆ ਖ਼ਤਰਿਆਂ ਦੇ ਮੱਦੇਨਜ਼ਰ ਰਾਜਾ ਸਾਹਿਬ ਸਿੰਘ ਨੇ ਆਪਣੀ ਭੈਣ ਨੂੰ ਵਾਪਸ ਬੁਲਾ ਲਿਆ ਅਤੇ ਉਸ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ 'ਤੇ ਨਿਯੁਕਤ ਕੀਤਾ। ਹਾਲਾਂਕਿ, ਉਸ ਨੂੰ ਜਲਦੀ ਹੀ ਪਟਿਆਲਾ ਦੀ ਫੌਜ ਦੀ ਅਗਵਾਈ ਕਰਦੇ ਆਪਣੇ ਪਤੀ ਨੂੰ ਬਚਾਉਣ ਲਈ ਫਤਿਹਗੜ੍ਹ ਜਾਣਾ ਪਿਆ, ਜਿਸ ਨੂੰ ਇੱਕ ਵਿਰੋਧੀ ਮੁਖੀ ਨੇ ਫੜ ਲਿਆ ਸੀ। ਅਗਲੇ ਸਾਲ ਉਸ ਨੇ ਇੱਕ ਭਿਆਨਕ ਲੜਾਈ ਵਿੱਚ ਇੱਕ ਵੱਡੀ ਮਰਾਠਾ ਹਮਲਾਵਰ ਫੌਜ ਦਾ ਸਾਹਮਣਾ ਕੀਤਾ ਅਤੇ ਗੁਆਂਢੀ ਸ਼ਾਸਕ ਨੂੰ ਆਪਣੇ ਰਾਜ ਵਿੱਚ ਵਿਦਰੋਹੀਆਂ ਨੂੰ ਕੁਚਲਣ ਵਿੱਚ ਸਹਾਇਤਾ ਕੀਤੀ। ਸਤਾਰਾਂ ਸੌ ਨੜਿਨਵੇਂ ਵਿੱਚ ਇੱਕ ਆਇਰਿਸ਼ ਸਾਹਸੀ ਜਾਰ ਥਾਮਸ, ਜਿਸ ਨੇ ਹਾਂਸੀ ਅਤੇ ਹਿਸਾਰ ਦੇ ਰਾਜਿਆਂ ਨੂੰ ਨਿਯੰਤਰਿਤ ਕੀਤਾ, ਨੇ ਕੌਰ ਦੇ ਖੇਤਰਾਂ ਵੱਲ ਆਪਣਾ ਧਿਆਨ ਦਿੱਤਾ। ਦਲੇਰ ਪ੍ਰਧਾਨ ਮੰਤਰੀ ਨੇ ਖੁਦ ਪਟਿਆਲਾ ਫੌਜ ਦੀ ਅਗਵਾਈ ਕੀਤੀ ਅਤੇ ਘੇਰਾਬੰਦੀ ਵਾਲੇ ਕਸਬਿਆਂ ਨੂੰ ਖਾਲੀ ਕਰਵਾਇਆ ਅਤੇ ਬ੍ਰਿਟਿਸ਼ ਫੌਜਾਂ ਨਾਲ ਉਦੋਂ ਤੱਕ ਲੜੀ ਜਦ ਤੱਕ ਉਹਨਾਂ ਨੂੰ ਪਿੱਛੇ ਹਟਣ ਲਈ ਮਜਬੂਰ ਨਹੀਂ ਕੀਤਾ ਗਿਆ। ਉਸ ਦੀ ਬਹਾਦਰੀ ਨੂੰ ਥਾਮਸ ਦੇ ਸ਼ਬਦਾਂ ਵਿੱਚ ਯਾਦ ਕੀਤਾ ਗਿਆ ਹੈ, ਜਿਸ ਨੇ ਨੋਟ ਕੀਤਾ ਕਿ ਉਹ ਰਾਜਧਾਨੀ ਪਟਿਆਲਾ ਦੀ ਰੱਖਿਆ ਵਿੱਚ ਆਪਣੇ ਭਰਾ ਨਾਲੋਂ ਬਿਹਤਰ ਸੀ।